ਬਾਕੀ ਜੇ ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਦੀ ਗੱਲ ਕਰ ਲਈਏ ਸੱਜਣੋ, ਕੱਦ ਕਾਠ ਝੋਟੀ ਦਾ ਬਹੁਤ ਉੱਚਾ ਤੇ ਲੰਬਾਈ ਲੰਬੂਈ ਵੀ ਬਹੁਤ ਆ ਝੋਟੀ ਦੀ। ਤੋਰ ਦੇ ਬਈਆ ਨੂੰ ਬਾਈ, ਇੱਥੋਂ ਘੁਮਾ ਲਓ ਜੀ। ਤਾਰ ਤਾਂ ਫੋਕੀ ਆ ਜਮਾ, ਪਿਛਲੇ ਥਣਾਂ ਚੋਂ ਵੀ ਮਾਰਦੀ ਬਾਈ।
ਫਰਕ ਨਹੀਂ ਬਾਈ, ਜਿਹੜੀ ਗੱਲ ਕਹਿਤੀ।
ਤੇ ਚਵਾਈ ਦਾ ਸੱਜਣੋ ਹੈਗੀ ਆ ਜਮਾ ਇੱਕ ਨੰਬਰ, ਚਵਾਈ ਦੇ ਨਹੀਂ ਹੈਗੀ ਤੁਹਾਨੂੰ ਹੱਥ ਲਾਉਣ ਦੀ ਲੋੜ ਜਮਾ।
ਮਾਰ ਕੇ ਦਿਖਾ ਦੇ ਪਸਮਾ ਬਾਈ।
ਦੁੱਧ ਜਿੰਨਾ ਬਾਈ ਕਹਿੰਦਾ ਉਹਨਾਂ ਤੁਸੀਂ ਬਾਈ ਕੋਲੇ ਆ ਕੇ ਡੰਗ ਦੋ ਡੰਗ ਮਾਪ ਕੇ ਲੈ ਜਾਓ।
ਪੂਰਾ ਹੋ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਆਪਾਂ ਇੱਕ ਸੂਰਮੇ ਦੇ ਪਿੰਡ ਪਹੁੰਚੇ ਆ, ਜਿਹੜੇ ਸੂਰਮੇ ਨੇ ਨਾ ਕਹਿੰਦੇ ਬੁੱਚੜਾਂ ਤੋਂ ਗਾਵਾਂ ਛਡਵਾਈਆਂ ਸੀ, ਕਿਉਂਕਿ ਪੁਰਾਣੇ ਬਜ਼ੁਰਗ ਜਿਹੜੇ ਵੀਡੀਓ ਆਪਣੀ ਅਕਸਰ ਦੇਖਦੇ ਨੇ ਉਹ ਤਾਂ ਸਮਝ ਗਏ ਹੋਣਗੇ ਵੀ ਮੈਂ ਇਸ ਟਾਈਮ ਕਿਹੜੇ ਏਰੀਏ 'ਚ ਕਿਹੜੇ ਪਿੰਡ 'ਚ ਖੜਾ, ਕਿਉਂਕਿ ਨਵੇਂ ਚੋਬਰਾਂ ਨੂੰ ਆਪਾਂ ਦੱਸਦੇ ਵੀ ਆਪਾਂ ਪਹੁੰਚੇ ਆ ਪਿੰਡ ਸਮਾਓ, ਸੁੱਚੇ ਸੂਰਮੇ ਦੇ ਪਿੰਡ ਪਹੁੰਚੇ ਆ ਸੱਜਣੋ, ਜਿਹਨੂੰ ਕਿ ਜ਼ਿਲ੍ਹਾ ਮੇਰਾ ਖਿਆਲ ਆ ਮਾਨਸਾ ਜ਼ਿਲ੍ਹਾ ਰਹਿ ਜਾਂਦਾ। ਸਮਾਓ ਪਿੰਡ ਪਹੁੰਚੇ ਆ ਤੇ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਤਿੰਨ ਜਾਨਵਰ। ਇੱਕ ਦਿਖਾਵਾਂਗੇ ਦੋ ਦੰਦ ਪਹਿਲਣ ਕੱਟੀ ਜਿਹੜੀ ਪਿੱਛੇ ਖੜੀ ਨਜ਼ਰ ਆ ਰਹੀ ਹੈ, ਤਾਜੀ ਸੂਈ ਹੋਈ ਆ ਤੇ ਦੁੱਧ ਵੀ ਤਿਆਰੀ ਦਾ, ਮੂੰਹੋਂ ਦੋ ਦੰਦ ਆ। ਤੇ ਇੱਕ ਦਿਖਾਊਂਗਾ PC ਚਾਰ ਸੌ ਤਿਰਾਸੀ ਦੀ ਸਾਢੇ ਸੱਤ ਮਹੀਨਿਆਂ ਦੀ ਗੱਭਣ, ਮੂੰਹੋਂ ਖੀਰੀ ਤੇ ਸੂਣ ਚ ਕੱਢਦੀ ਆ ਦੋ ਢਾਈ ਮਹੀਨੇ, ਉਹਦੀ ਵੀ ਕੁਆਲਿਟੀ ਨਾਲ ਸੱਜਣੋਂ ਜੇ ਕਹਿ ਲਈਏ ਬਾਹਲੀ ਅੱਬਲ ਦਰਜੇ ਦੀ ਕੁਆਲਿਟੀ ਆ। ਤੇ ਇੱਕ ਦਿਖਾਵਾਂਗੇ ਤੀਜੇ ਸੂਏ ਦੀ ਮੈਂ, ਉਹ ਵੀ ਸੱਤ ਅੱਠ ਮਹੀਨਿਆਂ ਦੀ ਗੱਭਣ ਆ ਤੇ ਉਹ ਉਹਦੇ ਥੱਲੇ ਦੁੱਧ ਆ ਜਿਹੜਾ ਬਾਈ ਦੇ ਦੱਸਣ ਮੁਤਾਬਕ ਪੰਦਰਾਂ ਕਿਲੋ ਦੁੱਧ ਹੈ, ਤੇ ਉਸ ਚੀਜ਼ ਦੀ ਨਾ ਆਪਾਂ ਗਾਰੰਟੀ ਵੀ ਦੇਵਾਂਗੇ ਤੇ ਥਣ ਥੁਣ ਦੀ ਬਾਈ ਗਾਰੰਟੀ ਤੇ ਭੇਜ ਦੂ, ਕਿਉਂਕਿ ਬਾਈ ਨੂੰ ਨਾ ਸੱਜਣੋਂ ਇੱਕ ਮਜਬੂਰੀ ਆ, ਮਜਬੂਰੀ ਕਰਕੇ ਬਾਈ ਕਹਿੰਦਾ ਨਾ ਸਾਰਾ ਪਸ਼ੂ ਤਾਂ ਨਹੀਂ ਵਿਕਾਊ ਕਰਤਾ, ਉਦਾਂ ਦਾ ਕਿਸੇ ਪਸ਼ੂ 'ਚ ਕੋਈ ਖੋਟ ਮੱਠ ਨਹੀਂ, ਸਾਰੇ ਪਸ਼ੂ ਅੱਬਲ ਦਰਜੇ ਦੇ ਨੇ। ਤੇ ਬਾਕੀ ਬਾਈ ਨਾਲ ਮਿਲਿਆਉਣੇ ਆ, ਕਰਾਉਣੇ ਆ ਗੱਲਬਾਤ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ ਕੱਲਾ ਕੱਲਾ ਜਾਨਵਰ। ਆਜੋ ਬਾਈ ਨਾਲ ਕਰਾਉਣੇ ਆ ਗੱਲ। ਆਜੋ ਬਾਈ। ਹੋਰ ਬਾਈ ਕੀ ਹਾਲ ਹੈ?
ਠੀਕ ਹੈ ਬਾਈ।
ਨਾਮ ਦੱਸ ਦਿਓ ਬਾਈ ਆਪਣਾ।
ਨਾਮ ਅਮਨਦੀਪ ਸਿੰਘ, ਪਿੰਡ ਸਮਾਵਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਨੇੜੇ ਭਿੱਖੀ ਸ਼ਹਿਰ ਹੈ ਨਾ।
ਹਾਂਜੀ ਹਾਂਜੀ।
ਲੈ ਸੱਜਣੋ ਉਹੀ ਗੱਲ ਆ ਵੀ ਸੁੱਚਾ ਸੂਰਮਾ ਆਪਣੇ ਪਿੰਡ ਦੇ ਸੀ।
ਹਾਂਜੀ।
ਲੈ ਦੱਸ ਦੇ ਦਰਸ਼ਕਾਂ ਨੂੰ ਸਮਾਰ ਕੇ ਐਨ ਖੁੱਲ ਕੇ।
ਹਾਂਜੀ, ਆਪਣੇ ਪਿੰਡ ਦਾ ਸੀ।
ਕਾਫੀ ਸਾਲ ਪੁਰਾਣੀ ਗੱਲ ਹੋ ਗਈ ਹੈ ਨਾ।
ਉਹ ਤਾਂ ਉਹ ਤਾਂ ਬਹੁਤ ਬਜ਼ੁਰਗਾਂ ਦੇ ਟਾਈਮ ਦੀ ਗੱਲ ਹੈ ਜੀ।
ਅੱਛਾ, ਬਜ਼ੁਰਗਾਂ ਦੇ ਸਮੇਂ ਦੀ ਗੱਲ ਹੋ ਗਈ। ਊਂ ਜੇ ਮੈਂ ਸੱਜਣੋਂ ਗੱਲ ਕਰ ਲਾਂ ਵੀ ਪਿੰਡ ਦਾ ਨਾਂ ਤੁਹਾਡੇ ਦਾ ਚਮਕਦਾ ਵੀ ਵਿਦੇਸ਼ਾਂ ਵਿਦੇਸ਼ਾਂ 'ਚ ਵੀ ਹੈ ਨਾ, ਸੁੱਚੇ ਸੂਰਮੇ ਨੇ ਸੱਜਣੋਂ ਉੱਘਾ ਕਰਿਆ ਬਾਈ ਇਹ ਪਿੰਡ ਦਾ ਨਾਂ, ਤੇ ਉਸੇ ਤਰਜ਼ ਤੇ ਆਪਾਂ ਝੋਟੀਆਂ ਦਿਖਾਵਾਂਗੇ ਅੱਜ ਬਾਈ ਦੇ ਘਰੋਂ ਪੂਰੀਆਂ ਟੌਪ ਦੀਆਂ।
ਹਾਂਜੀ।
ਇਹ ਝੋਟੀ ਕਿਹੜਾ ਸੂਆ ਬਾਈ, ਕਿੰਨੇ ਦੰਦ ਹੈ?
ਪਹਿਲਾ ਸੂਆ ਬਾਈ, ਦੋ ਦੰਦ ਦਾ।
ਮੂੰਹੋਂ ਦੋ ਦੰਦ ਆ। ਉਰਾਂ ਨੂੰ ਹੋ ਜਾ ਬਾਈ, ਫੇਸ ਕੁਆਲਿਟੀ ਦਿਖਾ ਦੇ ਬਾਈ ਸਮਾਰ ਕੇ। ਪਹਿਲਾ ਸੂਆ, ਮੂੰਹੋਂ ਦੋ ਦੰਦ।
ਹਾਂ ਬਾਈ।
ਸੂਈ ਨੂੰ ਕਾ ਇੱਕ ਦਿਨ ਹੋ ਗਏ?
ਸੋਲਾਂ ਸਤਾਰਾਂ ਦਿਨ ਹੋ ਗਏ।
ਸੋਲਾਂ ਸਤਾਰਾਂ ਦਿਨ ਹੋ ਗਏ ਬਾਈ। ਆਹ ਬੱਚਾ ਖੜਾ ਲੈ ਜੱਸਿਆ, ਇਹ ਤੇ ਮਾਰਦੇ ਕੈਮਰਾ ਸਮਾਰ ਕੇ। ਇਹ ਹੈਗਾ ਜੀ ਮਗਰ ਕੱਟਾ ਹਨਾ ਬਾਈ?
ਮਗਰ ਕੱਟਾ ਬਾਈ ਇਹ ਵੀ।
ਇਹ ਵੀ ਕਿਸੇ ਚੰਗੇ ਸੀਮਨ ਦਾ ਸੱਜਣੋ, ਆਪਦੀ ਮਾਂ ਵਾਂਗੂ ਨਾ ਕੱਦ ਕਾਠੀ ਜੇ ਗੱਲ ਕਰ ਲਾਂ ਇਹ ਵੀ ਚੰਗੀ ਬਣਾਊਗਾ। ਤੇ ਬਾਕੀ ਜੇ ਝੋਟੀ ਦੇ ਕੱਦ ਕਾਠ ਦੀ ਗੱਲ ਕਰ ਲਈਏ, ਪੂਰਾ ਕੱਦ ਕਾਠ ਉੱਚੇ ਕੱਦ ਕਾਠ ਦੀ ਆ। ਤੇ ਜੇ ਸੱਜਣੋ ਇੱਥੇ ਤਾਂ ਆਪਾਂ ਇਹਦੀ ਲੰਬਾਈ ਲੰਬੂਈ ਦੀ ਗੱਲ ਕਰੀਏ, ਲੈਂਥ ਲੁੰਥ ਵੀ ਚੰਗੀ ਆ ਤੇ ਪਤਲੀ ਗਰਦਨ ਆ। ਉਹੀ ਗੱਲ ਆ ਵੀ ਲੇਵਾ ਥੋੜਾ ਜਿਹਾ ਟਾਈਟ ਜ਼ਰੂਰ ਰੱਖਦੀ ਆ, ਪਰ ਜਿਹੜਾ ਇਹਦਾ ਥਣ ਥਣੌਟ ਲੱਗਿਆ ਐ ਲੱਗਿਆ ਪੂਰਾ ਟੌਪ ਦਾ। ਇੱਧਰ ਤੋਂ ਦਿਖਾ ਦੇ ਬਾਈ ਪਿਛਲੇ ਪਾਸੋਂ ਆ ਕੇ, ਤੇ ਪਿੱਠ ਪੁੜਾ ਦਿਖਾ ਦੇ ਤੇ ਥਣ ਥਣੌਟ ਡਰਦੀ ਆ ਨਾ ਥੋੜਾ ਥੱਲੋਂ ਡਰਦੀ ਆ। ਤੇ ਥਣ ਥੁਣ ਦਾ ਸੱਜਣੋ ਜੇ ਗੱਲ ਕਰ ਲਾਂ ਮੈਂ ਥਣ ਥਣੌਟ ਨਾਲ, ਤੇ ਪਹਿਲਣ ਦੇ ਹਿਸਾਬ ਨਾਲ ਐ ਲੱਗਿਆ ਪੂਰਾ ਟੌਪ ਦਾ ਥਣ ਆ, ਦੂਹਰਾ ਮੁੱਠੀ ਵਾਲਾ ਥਣ ਆ। ਜਦੋਂ ਇੱਧਰ ਨੂੰ ਝੋਟੀ ਜਾਊਗੀ ਇੱਥੇ ਤੇ ਤੁਸੀਂ ਨਾ ਹਵਾਨਾ ਦੇਖ ਲਿਓ ਤੇ ਜੱਜਮੈਂਟ ਵੀ ਕਰ ਸਕਦੇ ਹੋ।
ਤੇ ਬਾਕੀ ਦੁੱਧ ਵੀ ਆਪਾਂ ਪੁੱਛ ਲਾਂਗੇ ਬਾਈ ਨੂੰ ਵੀ ਇਹ ਥੱਲੇ ਤਿਆਰੀ ਦਾ ਕਿੰਨਾ ਕੁ ਦੁੱਧ ਹੈ। ਬਾਈ ਦੁੱਧ ਕਿੰਨਾ ਕੁ ਤਿਆਰ ਹੈ ਇਹਦੇ ਥੱਲੇ?
ਦੁੱਧ ਬਾਈ ਉਹਦਾ ਬਾਰਾਂ ਲੀਟਰ ਹੈਗਾ।
ਅੱਛਾ, ਬਾਰਾਂ ਲੀਟਰ ਤਿਆਰ ਆ। ਡੰਗ ਦੋ ਡੰਗ ਚਾਰ ਡੰਗ ਆਪਾਂ ਚਵਾ ਦਾਂਗੇ।
ਹਾਂ, ਆਪਾਂ ਗਿਆਰਾਂ ਮਿਣ ਕੇ ਮੰਨ ਲਓ ਕਿਲੋ ਮੰਨ ਘੱਟ ਮੰਨੇ, ਗਿਆਰਾਂ ਮਿਣ ਕੇ ਦੇ ਦਾਂਗੇ।
ਅੱਛਾ, ਗਿਆਰਾਂ ਆਪਾਂ ਮਿਣ ਕੇ ਦੇ ਦਾਂਗੇ, ਹੈਗਾ ਗਿਆਰਾਂ ਤੋਂ ਬਾਹਰ ਹੀ ਆ।
ਹਾਂ, ਗਿਆਰਾਂ ਤੋਂ ਬਾਹਰ ਆ, ਟਾਈਮ ਤੋਂ ਟਾਈਮ ਚੋਲੇ। ਹੁਣ ਵੀ ਪੌਣੇ ਛੇ ਸਵੇਰੇ ਚੋਣਿਆ, ਪੌਣੇ ਛੇ ਸ਼ਾਮ ਨੂੰ ਚੋਣਿਆ।
ਅੱਛਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹੂੰ ਨਾ, ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਘਰ ਦੀ ਝੋਟੀ ਹੈਗੀ।
ਅੱਛਾ, ਘਰ ਦੀ ਝੋਟੀ ਆ ਤੇ ਤਿੰਨ ਜਾਨਵਰ ਆਪਾਂ ਸੇਲ ਕਰਦੇ ਆ, ਉਹ ਵੀ ਕਿਸੇ ਮਜਬੂਰੀ ਕਾਰਨ ਹਨਾ।
ਹਾਂ, ਆਪਾਂ ਅਫਸਰ ਪਾਲੀ ਸੀ, ਮਜਬੂਰੀ ਕਰਕੇ ਵੇਚਦੇ ਆ ਬਾਈ।
ਲੈ ਸੱਜਣੋ, ਕਿਸੇ ਨਾ ਕਿਸੇ ਮਜਬੂਰੀ ਕਾਰਨ ਹਨਾ ਕੋਈ ਨਾ ਕੋਈ ਕੰਮ ਅਗਲਾ ਕਰਦਾ। ਉਹੀ ਗੱਲ ਆ, ਮੇਰੀ ਬਾਈ ਨਾਲ ਨਾ ਫੋਨ ਤੇ ਗੱਲ ਹੋਈ, ਬਾਈ ਕਹਿੰਦਾ ਯਾਰ ਜਾਨਵਰ ਨਾ ਅੱਬਲ ਦਰਜੇ ਦੇ ਨੇ, ਜਾਨਵਰ ਦੱਸਦੇ ਵੀ ਨਾ ਯਾਰ ਤੁਹਾਨੂੰ ਸ਼ੌਂਕ ਨਾਲ ਪਾਲੇ ਹੋਏ ਨੇ ਬਾਈ ਦੇ, ਪਰ ਕਹਿੰਦਾ ਕਿਸੇ ਮਜਬੂਰੀ ਕਾਰਨ ਆਪਾਂ ਨੂੰ ਸੇਲ ਕਰਨੇ ਪੈ ਰਹੇ ਨੇ। ਲੈ ਬਾਈ ਖੋਲ ਕੇ ਤੋੜ ਕੇ ਦਿਖਾ ਦੇ।
ਹਾਂ,
ਲੈ ਬਾਕੀ ਜਦੋਂ ਸੱਜਣੋ ਝੋਟੀ ਤੁਰੂਗੀ ਜੱਜਮੈਂਟ ਕਰ ਲਿਓ। ਤੇ ਇੱਥੇ ਤੋਂ ਨਾ ਹਵਾਨਾ ਹਵੂਨਾ ਦੇਖ ਸਕਦੇ ਹੋ, ਪੂਰੇ ਚੌੜੇ ਲੇਵੇ ਦੀ ਹੈ। ਤੇ ਮੇਨ ਗੱਲ ਹੈ ਨਾ ਜਿਹੜੀ ਥਣ ਥਣੌੜ ਚੰਗਾ ਲੱਗਿਆ।
ਉਧਰ ਬੰਦੀ ਤੂੰ
ਤੇ ਬਾਕੀ ਤਿਆਰ ਦੁੱਧ ਵਾਲਾ ਜਾਨਵਰ ਆ ਤੇ ਹੈਗਾ ਵੀ ਘਰੇਲੂ ਘਰੇਲੂ ਸੱਜਣ ਦੇ ਘਰੋਂ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ।
ਕੱਚੇ ਬੰਦੀ
ਤੋਰ ਦੇ ਬਾਈ ਐ ਨੂੰ ਤੋਰ ਦੇ। ਬਾਕੀ ਜੇ ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਦੀ ਗੱਲ ਕਰ ਲਈਏ ਸੱਜਣੋ, ਕੱਦ ਕਾਠ ਝੋਟੀ ਦਾ ਬਹੁਤ ਉੱਚਾ ਤੇ ਲੰਬਾਈ ਲੰਬੂਈ ਵੀ ਬਹੁਤ ਆ ਝੋਟੀ ਦੀ। ਤੋਰ ਦੇ ਬਾਈ ਐ ਨੂੰ ਬਾਈ, ਇੱਥੋਂ ਘੁਮਾ ਲਓ ਜੀ, ਇੱਥੇ ਹੀ ਖੜਾ ਲਾ ਯਾਰ, ਇੱਥੇ ਹੀ ਬੰਨ ਲਾ ਬਾਈ, ਇੱਥੇ ਹੀ ਦਿਖਾ ਦਾਂਗੇ ਆਪਾਂ, ਇੱਥੇ ਹੀ ਬੰਨ ਲਾ। ਤਾਂ ਸੱਜਣੋ ਇੱਥੋਂ ਵੀ ਪਿੱਠ ਪੁੜੇ ਦੀ ਚੜਾਈ ਦੇਖ ਸਕਦੇ ਹੋ ਉੱਪਰੋਂ, ਤੇ ਥੱਲਿਓਂ ਨਾ ਇਹਦਾ ਲੇਵਾ ਦੇਖ ਸਕਦੇ ਹੋ।
ਕੀੜਾ ਬੰਨੀ।
ਤੇ ਮੇਨ ਗੱਲ ਹੈ ਜਿਹੜੀ ਥਣ ਥਣੌਟ ਆ, ਥਣ ਵੀ ਕੱਲਾ ਕੱਲਾ ਲੱਗਿਆ ਝੋਟੀ ਨੂੰ, ਲੱਗਿਆ ਵੀ ਦੂਰਾ ਥਣ ਹੈ। ਤੇ ਇਧਰੋਂ ਅੱਗੇ ਤੋਂ ਦੇਖ ਸਕਦੇ ਹੋ। ਉਹੀ ਗੱਲ ਹੈ, ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਆਪਾਂ ਕਿਸੇ ਵੀ ਵੀਰ ਨੇ ਆਪਣੇ ਕੋਲ ਆ ਕੇ ਚੋਣੀ ਆ, ਝੋਟੀ ਚਬਾ ਦਾਂਗੇ। ਝੋਟੀ ਸੱਜਣਾ ਤੋੜ ਕੇ ਦਿਖਾਤੀ। ਹੁਣ ਇਹਦਾ ਰੇਟ ਵੀ ਦੱਸ ਦੇ, ਰੇਟ ਕੀ ਕਰਦਾ?
ਰੇਟ ਤਾਂ ਬਾਈ ਪਚਾਨਵੇਂ ਹਜ਼ਾਰ ਕਰਦੇ ਆ,
ਪਰ ਪਚਾਨਵੇਂ ਥੋੜਾ ਜ਼ਿਆਦਾ ਲੱਗਦਾ, ਬਾਹਲਾ ਨਹੀਂ, ਥੋੜਾ ਜੀ ਜ਼ਿਆਦੇ ਆ। ਹੋਰ ਵੀ ਦੱਸ ਦੇ, ਫਿਕਸ ਰੇਟ ਹੀ ਦੱਸ ਦੇ ਜੰਮੀ ਵੀ ਕਿੰਨੇ ਦੀ ਹੈ।
ਬਾਨਵੇਂ ਬਾਨਵੇਂ ਦੇ ਦਾਂਗੇ, ਬਾਨਵੇਂ ਦੇ ਦਾਂਗੇ,
ਉਹ ਬਾਨਵੇਂ ਚ ਵੀ ਕਰ ਦਾਂਗੇ ਮਾਨਤਾ ਨਾ ਹੈ।
ਕਰ ਦਾਂਗੇ ਬਾਈ। ਹਾਂ,
ਲੈ ਸੱਜਣਾ ਬਾਨਵੇਂ ਹਜ਼ਾਰ ਚ ਵੀ ਮਾਨਤਾ ਨਹੀਂ ਜੀ ਗੱਲ ਨਹੀਂ ਯਾਰ, ਆਪਾਂ ਬਾਈ ਤੋਂ ਕਰਾ ਦਾਂਗੇ, ਛੋਟ ਛੱਪਾ ਕਰ ਦੂਗਾ ਬਾਨਵੇਂ ਹਜ਼ਾਰ ਚੋਂ। ਬਾਕੀ ਨਾ ਤੁਸੀਂ ਇੱਥੇ ਤੋਂ ਬਾਈ ਤੂੰ ਖੜੀ ਨਾਲ ਮੈਥੋਂ ਡਰਦੀ ਆ ਥੋੜਾ, ਪਿੱਠ ਤੇ ਹੱਥ ਧਰ ਕੇ ਝੋਟੀ ਦੇ। ਤਾਂ ਸੱਜਣੋ ਇੱਥੇ ਤੋਂ ਨਾ ਇਹਦਾ ਕੱਦ ਕਾਠ ਦਾ ਯਾਰ ਅੰਦਾਜ਼ਾ ਤੁਸੀਂ ਆਪ ਹੀ ਲਾ ਲਓ ਵੀ ਬਾਈ ਦਾ ਕੱਦ ਕਿੰਨਾ ਹੈ। ਕਿੰਨਾ ਕੱਦ ਆ ਬਾਈ ਆਪਣਾ?
ਪੰਜ ਅੱਠ
ਤੇ ਪੰਜ ਅੱਠ ਕੱਦ ਆ, ਬਾਈ ਨਾਲ ਖੜਾ, ਪਹਿਲਣ ਕੱਟੀ ਆ, ਜੈਨੂਅਨ ਦੋ ਦੰਦ ਆ। ਜਿਹੜਾ ਵੀ ਸੱਜਣਾ ਲੈਣ ਆਊਗਾ ਬਾਈ ਕੋਲ ਆ ਕੇ ਨਾ ਮੂੰਹ ਪੱਟ ਕੇ ਦੇਖ ਸਕਦਾ ਪਹਿਲਾਂ ਹਨਾ ਬਾਈ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਵੀ ਜੈਨੂਅਨ ਦੋ ਦੰਦ।
ਸਾਰੀ ਮੱਝਾਂ ਉੱਚੀ ਆ। ਹੂੰ ਹਾਂ ਬਾਈ, ਹਾਂ ਗਰੰਟੀ, ਜਿਹੜੀਆਂ ਗੱਲਾਂ ਕਰਤੀਆਂ ਉਹ ਚ ਕੋਈ ਕੱਚ ਨਹੀਂ ਹੋਈ ਯਾਰ।
ਠੀਕ ਆ ਗੱਲ ਵੀ ਡੰਗ ਦੋ ਡੰਗ ਚਾਰ ਡੰਗ ਆਪਣੇ ਕੋਲੇ ਝੋਕੇ ਵੀ ਲਿਆ ਸਕਦਾ
ਹਾਂ ਹਾਂ ਹਾਂ, ਜਾ ਸਕਦਾ ਕੋਈ ਸੁਨੇਹਾ ਨਹੀਂ ਚੋਈ, ਪੌਣੇ ਛੇ ਸਵੇਰੇ ਚੋਈ ਹੈ ਬਸ।
ਨਾ, ਉਹਦਾ ਟਾਈਮ ਤੋਂ ਟਾਈਮ ਦੋ ਦੋ ਟਾਈਮ ਮੈਂ ਸੱਜਣੋਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਵੀ ਡੰਗ ਤੋਂ ਡੰਗ ਦੋ ਡੰਗ ਕਿਤੋਂ ਵੀ ਜਾਨਵਰ ਲਓ, ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਲਓ ਚਾਹੇ ਹੋਰ ਵੀਡੀਓ ਦੇ ਮਾਧਿਅਮ ਰਾਹੀਂ ਲਓ, ਕਿਤੋਂ ਵੀ ਲਓ ਵੀ ਦੋ ਡੰਗ ਯਾਰ ਜ਼ਰੂਰ ਚੋ ਕੇ ਦੇਖਿਆ ਕਰੋ ਹਨਾ, ਚਾਹੇ ਆਪਣਾ ਕੋਈ ਰਿਸ਼ਤੇਦਾਰ ਜਿੰਨਾ ਮਰਜ਼ੀ ਖਾਸ ਆ ਕਹਿਣਾ ਹਾਂ, ਆਪਾਂ ਕਿਹੜਾ ਕੋਈ ਫਟਿਆ ਨੋਟ ਲੈਣਾ ਜਾਂ ਹਨਾ।
ਹਾਂ ਹਾਂ, ਸਾਰੀਆਂ ਸਾਰੀਆਂ ਮੱਝਾਂ ਨਾਲ ਉੱਚੀ ਹੈ ਪਹਿਲੂਣਾ ਦੇਖ ਲਓ। ਹਾਂ ਬਾਈ, ਪੈਸੇ ਦੇਣੇ ਆਪਾਂ ਕਿਹੜਾ ਉਹ ਕਰਨਾ ਕੋਈ। ਹਾਂ ਹਾਂ ਹਾਂ, ਆਪਣੀ ਆਪਾਂ ਕਿਹੜਾ ਨਾ ਕੋਈ ਬਾਹਰ ਦਾ ਕੰਮ, ਘਰ ਦੀ ਝੋਟੀ ਆ।
ਠੀਕ ਹੈ ਗੱਲ ਆ।
ਹੂੰ
ਲੈ ਹੁਣ ਆਪਾਂ PC ਚਾਰ ਸੌ ਤਿਰਾਸੀ ਵਾਲੀ ਕੱਟੀ ਦਿਖਾ ਦਈਏ।
ਹਾਂ, ਉਹ ਦਿਖਾ ਦਿਓ।
ਲੈ ਬਈ ਆਹ ਚੀਜ਼ ਤੇ ਮਾਰਦੀ ਯਾਰ ਕੈਮਰਾ ਨਾ ਬਾਈ ਨੇ, ਉਹੀ ਗੱਲ ਆ ਮੈਂ ਜਿਵੇਂ ਤੁਹਾਨੂੰ ਕਿਹਾ ਤੇ ਲੈ ਸਿੰਗ ਸੁੰਗ ਦਿਖਾ ਦੇ ਵੀ ਸ਼ੌਂਕ ਨਾਲ ਯਾਰ ਹਨਾ, ਜਾਨਵਰ ਬਾਹਲੇ ਸ਼ੌਂਕ ਨਾਲ ਬਾਈ ਦੇ ਤਿਆਰ ਕਰੇ ਹੋਏ ਤੇ, ਪਰ ਤੁਹਾਨੂੰ ਪਤਾ ਮਜਬੂਰੀ ਬਸ ਸਾਰਾ ਕੁਝ ਕਰਨਾ ਪੈ ਜਾਂਦਾ।
ਖੀਰੀ ਆ
ਜਦੋਂ ਇੱਧਰ ਨੂੰ ਜਾਊਗੀ ਨਾ ਝੋਟੀ ਬਾਈ, ਇਹ ਇਹ ਕਿੰਨੇ ਚਿਰ ਦੀ ਹੈ?
ਇਹ ਬਾਈ, ਢਾਈ ਸਾਲ ਦੀ ਹੋ ਗਈ।
ਅੱਛਾ, ਢਾਈ ਕੁ ਸਾਲ ਦੀ ਆ, ਮੂੰਹੋਂ ਖੀਰੀ ਆ ਹਨਾ।
ਖੀਰੀ ਆ, ਹਾਂ, ਦੋ ਦੰਦ ਸੂਪੂਗੀ।
ਅੱਛਾ, ਮੂੰਹੋਂ ਖੀਰੀ ਆ, ਦੋ ਦੰਦ ਇਹ ਵੀ ਸੂਪੂਗੀ ਹਨਾ।
ਹਾਂ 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 ਹਾਂ,
ਲੈ ਥੱਲਿਓਂ ਝੋਲੀ ਝੂਲੀ ਦਿਖਾ ਦੇ ਬਾਈ ਇਹਦੀ, ਨੇੜੇ ਲਾ ਕੇ ਸਮਾਰ ਕੇ ਇੱਧਰ ਨੂੰ ਕਰ ਦੇ ਬਾਈ।
ਲੈ ਸੱਜਣੋ, ਇੱਥੇ ਤੋਂ ਨਾ ਇਹਦੀ ਝੋਲੀ ਦੇਖ ਸਕਦੇ ਹੋ। ਕਿੰਨੇ ਮਹੀਨਿਆਂ ਦੀ ਗੱਭਣਾ ਬਾਈ?
ਸਾਢੇ ਸੱਤ ਮਹੀਨੇ ਗੱਭਣ ਬਾਈ।
ਸਾਢੇ ਸੱਤ ਮਹੀਨਿਆਂ ਦੀ ਗੱਭਣਾ, ਫਿਰ ਢਾਈ ਮਹੀਨੇ ਰਹਿ ਗਏ ਤੇ ਹਨਾ।
ਹਾਂ, ਢਾਈ ਮਹੀਨੇ ਰਹਿੰਦੇ ਪੂਰੇ।
ਲੈ ਸੱਜਣੋ, ਢਾਈ ਮਹੀਨੇ ਹਲੇ ਪਏ ਨੇ, ਜੇ ਝੋਲੀ ਝੂਲੀ ਕੱਟੀ ਦੀ ਦੇਖਣ ਵਾਲੀ ਆ ਹਜੇ ਵੀ, ਉਦੋਂ ਤੱਕ ਤਾਂ ਬਈ ਯਾਰ ਹਵਾਨਾ ਹਵੂਨਾ ਬਹੁਤ ਤਿਆਰ ਕਰੂਗੀ ਹਨਾ।
ਬਹੁਤ ਬਣਾ ਬਾਈ, ਮਾਂ ਥੱਲੇ ਦੁੱਧ ਵਧੀਆ ਚਲੋ।
ਡਰਦੀ ਤਾਂ ਨਹੀਂ? ਇੱਧਰ ਨੂੰ ਤੋੜ ਦੇ ਮਾੜੀ ਜੀ। ਲੈ ਇੱਕ ਵਾਰੀ ਖੋਲ ਕੇ ਤੋੜ ਦੇ, ਹੁਣ ਡਰੂਗੀ ਯਾਰ ਹਨਾ, ਡਰੂਗੀ, ਰਹਿਣ ਦੇ।
ਡਰਦੀ ਆ, ਹਾਂ ਡਰਦੀ।
ਲੈ ਇੱਥੇ ਹੀ ਦਿਖਾ ਦੇਣਾ ਸੱਜਣੋ ਇੱਕ ਵਾਰੀ ਤੁਹਾਨੂੰ ਮੂੰਹ ਮੱਥਾ। ਝੋਟੀ ਥੋੜਾ ਜਿਹਾ ਡਰਦੀ ਆ ਵੀਡੀਓ ਤੋਂ, ਕਿਉਂਕਿ ਖੇਤਾਂ 'ਚ ਬਾਈ ਦਾ ਘਰ ਆ, ਇੱਥੇ ਜ਼ਿਆਦਾ ਆਵਾਜਾਈ ਘੱਟ ਆ ਬਾਈ ਕੋਲੇ। ਬਾਕੀ ਇੱਥੇ ਤੋਂ ਫੇਸ ਕੁਆਲਿਟੀ, ਸਿੰਗ ਸੁੰਗ ਚੈੱਕ ਕਰ ਸਕਦੇ ਹੋ। ਜੈਨੂਅਨ ਪੀਸੀ ਪੀਸੀ ਚਾਰ ਸੌ ਤਿਰਾਸੀ ਦੀ ਹੈ। ਤੇ ਇੱਥੇ ਤੋਂ ਨਾ ਇਹਦਾ ਮੇਨ ਗੱਲ ਹੈ ਜਿਹੜਾ ਤੁਹਾਨੂੰ ਮੈਂ ਦਿਖਾਉਣਾ ਆ ਵੀ ਹਵਾਨਾ ਦੇਖ ਸਕਦੇ ਹੋ, ਹਲੇ ਇਹਦੇ ਨਾਲ ਢਾਈ ਮਹੀਨੇ ਸੂਣ ਦੇ ਬਾਈ ਕਹਿੰਦਾ ਪਏ ਨੇ। ਤੇ ਬਾਕੀ ਥਣ ਥਣੌੜ ਦੇਖ ਸਕਦੇ ਹੋ ਕਿੰਨੀ ਦੂਰੀ ਤੇ ਲੱਗਿਆ ਹੈ। ਤੇ ਮੇਨ ਗੱਲ ਹੈ ਨਾ ਜਿਹੜੀ, ਇਧਰੋਂ ਪਿੱਠ ਪੁੜਾ ਵੀ ਦੇਖ ਸਕਦੇ ਹੋ, ਪੂਰੇ ਚੌੜੇ ਪਿੱਠ ਪੁੜੇ ਦੀ ਆ, ਮੂੰਹੋਂ ਹਜੇ ਖੀਰੀ ਆ ਬਾਈ ਹਨਾ।
ਹਾਂ ਬਾਈ, ਖੀਰੀ ਆ।
ਇਹਦਾ ਬਾਈ ਕੀ ਰੇਟ ਕਰਦੇ ਆਪਾਂ?
ਇਹਦਾ ਬਾਈ ਬਿਆਸੀ ਹਜ਼ਾਰ ਕਰ ਦੇ।
ਬਿਆਸੀ ਹਜ਼ਾਰ।
ਹੂੰ
ਉਹ ਬਿਆਸੀ ਜ਼ਿਆਦੇ ਆ, ਹਲੇ ਢਾਈ ਮਹੀਨੇ ਸਾਂਭੂਗਾ ਅਗਲਾ।
ਕੋਈ ਗੱਲ ਨਹੀਂ ਬਾਈ, ਜੇ ਕੋਈ ਆਊ ਕੋਈ ਮਾਣ ਤਾਣ ਕਰ ਦਾਂਗੇ।
ਕਿੰਨਾ ਕੁ ਕਰ ਦਾਂਗੇ? ਘਰ ਹੀ ਦੇ ਆਪਣੀ ਵੀਡੀਓ ਰਾਹੀਂ ਮੰਨਦਾ ਹੈ, ਹੋਰ ਵੀ ਕਰ ਦਾਂਗੇ
ਅੱਸੀ ਦੇ ਦਾਂਗੇ, ਅੱਸੀ ਦੇ ਦਾਂਗੇ। ਨਹੀਂ ਬਈ ਚੰਗੀ ਆ, ਕੋਈ ਗੱਲ ਨਹੀਂ, ਕਰ ਦਾਂਗੇ ਮਾਣ ਤਾਣ, ਚੰਗੀ ਆ।
ਹੈ। ਲੈ ਸੱਜਣੋ, ਅੱਸੀ ਹਜ਼ਾਰ ਚ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਕਿੰਨਾ ਨੰਬਰ ਆ ਬਾਈ?
ਚੁਰਾਨਵੇਂ ਛੇ ਉਨਾਹਠ ਚੁਤਾਲੀ ਸੱਤ ਤਿਰਾਨਵੇਂ, ਚੁਰਾਨਵੇਂ ਛੇ ਉਨਾਹਠ ਚੁਤਾਲੀ ਸੱਤ ਤਿਰਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਲੈ ਬਾਕੀ ਨਾ ਸੱਜਣੋ ਬਾਈ ਦਾ ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ। ਇੱਕ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣੀ ਆ, ਇੱਧਰ ਖੜੀ ਆ ਝੋਟੀ, ਲਾ ਲਿਓ ਮੱਝ ਲਾ ਲਿਓ ਹਨਾ।
ਸਾਢੇ ਅੱਠ ਮਹੀਨੇ ਉੱਪਰ।
ਬਾਈ ਇਹਦਾ ਸੂਆ ਕਿਹੜਾ?
ਇਹ ਬਈ ਤੀਜੇ ਸੂਗੀ।
ਤੀਜੇ ਸੂਗੀ।
ਹਾਂ,
ਕਿੰਨੇ ਮਹੀਨਿਆਂ ਦੀ ਗੱਭਣਾ ਬਾਈ ਇਹ?
ਇਹ ਬਈ ਸਾਢੇ ਅੱਠ ਵਾਂਗੂ ਆ।
ਸਾਢੇ ਅੱਠ ਦੀ ਗੱਭਣਾ, ਮਤਲਬ ਡੇਢ ਤੋਂ ਪੌਣੇ ਦੋ ਮਹੀਨੇ ਦੇ ਹਜੇ ਰਹਿੰਦੇ ਨੇ।
ਹਾਂ, ਡੇਢ ਪੌਣੇ ਦੋ ਮਹੀਨੇ ਪਏ ਨੇ। ਹਾਂ, ਇਹ ਬਈ ਪੰਦਰਾਂ ਲੀਟਰ ਮਿਣਿਆ ਹੋਇਆ ਆਪਾਂ,
ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ? ਅੱਛਾ, ਆਪਣੇ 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 ਕੋਲ ਚੋਈ ਹੋਈ ਆ ਪਹਿਲਾਂ, ਇੱਕ ਸਾਲ ਆਪਾਂ ਨੇ ਚੋਈ ਆ ਵੀ ਆਪਾਂ ਚੌਦਾਂ ਦੀ ਗਾਰੰਟੀ ਦੇ ਦਾਂਗੇ।
ਮੈਂ ਚੋਈ ਹੋਈ ਇੱਕ ਸਾਲ। ਹਾਂ, ਗਾਰੰਟੀ ਦਾ ਕੋਈ ਥਾਣ ਥੂਣ ਦੀ ਸਾਰੇ ਕਾਸੇ ਦੀ ਜ਼ਿੰਮੇਵਾਰੀ ਹੋਊ ਆਪਾਂ।
ਉਹ ਅੱਛਾ, ਥਣ ਥੂਣ ਦੀ ਦੁੱਧ ਦੀ ਆਪਾਂ ਗਾਰੰਟੀ ਚੌਦਾਂ ਕਿਲੋ ਦੇ ਦੀ, ਇੱਕ ਕਿਲੋ ਹੋਰ ਮਾਫ ਕਰਤਾ ਤੈਨੂੰ।
ਹਾਂ, ਗਾਰੰਟੀ ਹੈ ਬਈ ਚੌਦਾਂ ਜੀ।
ਲੈ ਖੋਲ ਕੇ ਤੋੜ ਦੇ ਬਾਈ ਇੱਕ ਵਾਰੀ।
ਹੂੰ
ਲੈ ਕੱਦ ਕਾਠ ਨਹੀਂ ਸੱਜਣੋ ਬਾਹਲਾ ਵੱਡਾ ਹੈਗਾ, ਜੇ ਮੈਂ ਗੱਲ ਕਰਾਂ ਕੱਦ ਕਾਠ ਦਰਮਿਆਨਾ, ਪਰ ਚੀਜ਼ ਚੰਗੀ ਆ, ਜਾਨ ਵਾਲੀ ਆ। ਚੌਦਾਂ ਕਿਲੋ ਦੀ ਗਾਰੰਟੀ ਤੇ ਮਿਲੂਗੀ ਤੇ ਡੇਢ ਤੋਂ ਪੌਣੇ ਦੋ ਮਹੀਨੇ ਦੇ ਹਜੇ ਸੂਣ ਦੇ ਪਏ ਨੇ, ਬਾਕੀ ਨੇ। ਤੇ ਬਾਕੀ ਨਾ ਮਾੜਾ ਮੋਟਾ ਥਣ ਥੱਪਾ ਤੁਹਾਨੂੰ ਮੈਂ ਦਿਖਾ ਦੇਣਾ ਇੱਥੇ ਤੋਂ ਹਜੇ, ਕਿਉਂਕਿ ਤਿਆਰੀ ਨਹੀਂ ਹੈਗੀ ਨਾ, ਟਾਈਮ ਝੋਟੀ ਦਾ ਪਿਆ। ਬਾਕੀ ਉੱਤੇ ਤੋਂ ਬਾਡੀ ਬੂਡੀ ਦੇਖ ਸਕਦੇ ਹੋ, ਚੰਗੀ ਬਾਡੀ ਦੀ ਹੈ, ਵਧੀਆ ਜਾਨ ਵਾਲੀ ਝੋਟੀ ਹੈ। ਉਹੀ ਗੱਲ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਵੀਡੀਓ 'ਚ ਵੀ ਬਾਈ ਦੇ ਨਾ ਸ਼ੌਂਕ ਨਾਲ ਸਾਂਭੇ ਹੋਏ ਜਾਨਵਰ ਨਹੀਂ ਯਾਰ। ਬਾਕੀ ਜਾਨਵਰ ਨਾ ਤੁਹਾਨੂੰ ਦੱਸਣਗੇ, ਤੇ ਬਾਕੀ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਸੱਜਣੋ ਵੀ ਬਾਈ ਦੇ ਜਾਨਵਰ ਨੇ ਜਿਹੜੇ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਰੇਟ ਆਪਾਂ ਬਾਈ ਤੋਂ ਚੱਲ ਕੇ ਇਹਦਾ ਵੀ ਰੇਟ ਕਰਾ ਦਿੰਦੇ ਆ। ਲੈ ਬੰਨ ਲਾ ਬਾਈ ਇੱਧਰ। ਲੈ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਦੀ ਬਣਾਵਟ ਦੇਖ ਸਕਦੇ ਹੋ। ਉਹੀ ਗੱਲ ਆ ਵੀ ਜਾਤ ਕੁਆਲਿਟੀ ਵਾਲੇ ਜਾਨਵਰ ਨੇ ਬਾਈ ਕੋਲੇ। ਲੈ ਬਾਈ ਇਹਦਾ ਰੇਟ ਆਪਾਂ ਕੀ ਕਰਦੇ ਹਾਂ?
ਇਹਦਾ ਅੱਜ ਦਾ ਰੇਟ ਹੀ ਦੱਸ ਦੇ, ਅੱਜ ਦਾ ਰੇਟ ਕੀ ਆ ਹਨਾ? ਜੇ ਤੇਰੀ ਅੱਜ ਹੀ ਕੋਈ ਸੱਜਣ ਲੈ ਕੇ ਜਾਂਦਾ ਕੱਚੀ ਪਿੱਲੀ ਆਈ।
ਝੋਟੀ ਨਹੀਂ, ਇਹਦਾ ਰੇਟ ਆ ਜੀ ਬਿਆਸੀ ਹਜ਼ਾਰ ਰੁਪਏ।
ਬਿਆਸੀ ਹਜ਼ਾਰ ਰੁਪਏ।
ਹਾਂ, ਅੱਸੀ ਦੇ ਦੇ ਦਾਂਗੇ, ਅੱਸੀ ਦੇ ਦੇ ਦਾਂਗੇ।
ਕਿੰਨੇ ਦੀ ਛੱਡ ਦਾਂਗੇ ਜਮੀ? ਹੈ ਅੱਸੀ ਹਜ਼ਾਰ ਦੀ, ਅੱਸੀ ਦਾ ਵੀ ਕਰ ਦਾਂਗੇ ਯਾਰ ਮਾਨਤਾ ਨਾ।
ਹਾਂ, ਕਰ ਦਾਂਗੇ ਬਾਈ। ਹਾਂ,
ਆਪਣਾ ਐਡਰੈਸ ਦੱਸ ਦਿਓ ਬਾਈ।
ਪਿੰਡ ਸਮੋ, ਜ਼ਿਲ੍ਹਾ ਮਾਨਸਾ।
ਹਾਂਜੀ, ਪਿੰਡ ਸਮਾਓ, ਜ਼ਿਲ੍ਹਾ ਮਾਨਸਾ, ਨੇੜੇ ਭਿੱਖੀ ਸ਼ਹਿਰ।
ਹਾਂ ਹਾਂ, ਭਿੱਖੀ ਸ਼ਹਿਰ, ਸੁੱਚੇ ਸੂਰਮੇ ਦੀ ਸਮਾਧ ਨੇੜੇ, ਖੇਤਾਂ 'ਚ ਘਰ।
ਅੱਛਾ, ਖੇਤਾਂ 'ਚ ਘਰ ਆ ਵੀ ਨੇੜੇ ਨਾ ਸੱਜਣੋ। ਉਹੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸੁੱਚੇ ਸੂਰਮੇ ਦਾ ਪਿੰਡ ਆ, ਸੁੱਚੇ ਸੂਰਮੇ ਦੀ ਸਮਾਧ ਆ ਜਿਹੜੀ, ਉਹਦੇ ਨੇੜ ਬਾਈ ਦਾ ਘਰ ਹੈ। ਤੇ ਆਹ ਦੋ ਦੰਦ ਝੋਟੀ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਰਿਹਾ, ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲੈ ਸੱਜਣੋ, ਝੋਟੀ ਨਾ ਜਿਹੜੀ ਦੋ ਦੰਦ ਕੱਟੀ ਆ, ਇੱਕ ਵਾਰੀ ਬੱਚਾ ਲਾ ਕੇ ਆਪਾਂ ਪਸਮਾ ਕੇ ਤੁਹਾਨੂੰ ਦਿਖਾ ਦਾਂਗੇ ਆ ਵੀ ਕਿਹੋ ਜਿਹਾ ਥਣ ਥਣੌਟ ਕੱਢਦੀ ਆ, ਤੇ ਧਾਰਾਂ ਮਰਵਾ ਕੇ ਤੁਹਾਨੂੰ ਦਿਖਾ ਦਾਂਗੇ। ਤੁਹਾਨੂੰ ਪਤਾ ਚਬਾਈ ਦਾ ਸਮਾਂ ਹੈ ਨਹੀਂ ਹਲੇ, ਚਬਾਈ ਦਾ ਸਮਾਂ ਬਾਕੀ ਆ, ਦੋ ਘੰਟੇ ਪਏ ਨੇ ਹਲੇ ਚਬਾਈਆਂ ਹੋਣ ਚ।
ਮੰਨ।
ਆ ਗਈ ਬਾਈ, ਬੰਦ ਦੇ ਬੱਚਾ ਪਰਾਂ।
ਹਾਂ ਹਾਂ,
ਲੈ ਸੱਜਣੋ, ਇੱਥੇ ਤੋਂ ਨਾ ਥਣ ਥੁਣ ਦੇਖ ਸਕਦੇ ਹੋ, ਥਣ ਥੁਣ ਝੋਟੀ ਐਨ ਬਣਾਉਂਦੀ ਆ ਪੂਰਾ ਮੋਟਾ।
ਕਿੱਲ ਕੱਢ ਦਿੰਦੀ ਆ ਬਾਈ,
ਨਾ ਗੱਲ ਠੀਕ ਆ ਬਾਈ ਦੀ, ਵਾਕਈ ਕਿੱਲ ਕੱਢਣ ਵਾਲੀ ਕੰਮ ਆ ਬਾਈ। ਥਣ ਤਾਂ ਐਨ ਆ ਪੂਰਾ ਸਿਰੇ ਦਾ।
ਚਾਰੇ ਥਣਾ ਦੇ ਪਸਮਾ
ਨਾ ਪਸਮਾ ਦਾ ਦੱਸਦਾ ਥਣਾਂ ਦਾ ਆ, ਧਾਰਾ ਮਾਰਦੇ, ਡਰਦੀ ਆ ਥੋੜਾ ਜਿਹਾ ਹਨਾ, ਬੋਝ ਕੇ ਮਾਰਦੀ ਆ।
ਮਾਰਦਾਰ ਬਸ। ਕੋਈ ਕੋਈ ਨਹੀਂ, ਕੋਈ ਨਹੀਂ,
ਸਾਡੇ ਸਮਾਨ ਤੋਂ ਸੱਜਣੋਂ ਡਰ ਜਾਂਦਾ ਜਾਨਵਰ ਕਈ ਵਾਰੀ। ਧਾਰ ਤਾਂ ਫੋਕੀ ਆ ਜਮਾ, ਪਿਛਲੇ ਥਣਾਂ ਚ ਵੀ ਮਾਰਦੀ ਬਾਈ।
ਫਰਕ ਨਹੀਂ ਬਾਈ, ਜਿਹੜੀ ਗੱਲ ਕਹਿਤੀ।
ਤਾਂ ਚਵਾਈ ਦਾ ਸੱਜਣੋਂ ਹੈਗੀ ਆ ਜਮਾ ਇੱਕ ਨੰਬਰ, ਚਵਾਈ ਦੇ ਨਹੀਂ ਹੈਗੀ ਤੁਹਾਨੂੰ ਹੱਥ ਲਾਉਣ ਦੀ ਲੋੜ ਜਮਾ।
ਮਾਰ ਕੇ ਦਿਖਾ ਦੇ ਪਸਮਾ ਬਾਈ
ਦੁੱਧ ਜਿੰਨਾ ਬਾਈ ਕਹਿੰਦਾ ਉਹਨਾਂ ਤੁਸੀਂ ਬਾਈ ਕੋਲੇ ਆ ਕੇ ਡੰਗ ਦੋ ਡੰਗ ਮਾਪ ਕੇ ਲੈ ਜਾਓ।
ਪੂਰਾ ਹੋ
ਥੋੜਾ ਜਿਹਾ ਡਰਦੀ ਆ ਮੇਰੇ ਤੋਂ, ਬਾਕੀ ਉਹੀ ਗੱਲ ਹੈ ਵੀ ਪਸਮਾ ਪਸਮੂ ਝੋਟੀ ਦਾ ਹੈ ਨਾ ਪੂਰਾ ਇੱਕ ਨੰਬਰ ਹੈ ਜਮਾ।
ਦੇਖ ਕੇ ਲਗੱਟ ਤੇ।
ਤੇ ਬਾਕੀ ਚੌੜੇ ਲੇਵੇ ਦੀ ਆ, ਚੰਗੇ ਢਾਂਚੇ ਦੀ ਝੋਟੀ ਆ ਸੱਜਣੋਂ, ਬਣਨ ਵਾਲੀ ਚੀਜ਼ ਆ।
ਹੁਣ ਤੋਰ ਦੇ ਮਾੜੀ ਜਿਹੀ, ਹਾਂ
ਇੱਕ ਵਾਰੀ ਹੁਣ ਤੋੜ ਕੇ ਦਿਖਾ ਦੇ ਬਾਈ। ਉਹੀ ਗੱਲ ਆ ਵੀ ਜਦੋਂ ਨਾ ਆਪਾਂ ਜਾਨਵਰ ਨੂੰ ਪਸਮਾ ਲਾਉਂਦੇ ਆ, ਪਸਮਾ ਕੇ ਜਦੋਂ ਤੋੜਦੇ ਆ ਰੰਗ ਰੂਪ ਹੋਰੇ ਹੋ ਜਾਂਦਾ ਉਹਦਾ। ਇੱਥੇ ਤੋਂ ਹੁਣ ਤੁਸੀਂ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਝੋਟੀ ਦਾ। ਐਨ ਥਣ ਤਾਂ ਜੇ ਮੈਂ ਕਰ ਲਾਂ ਗੱਲ ਵੀ ਦੂਹਰਾ ਥਣ ਬਣਾਉਂਦੀ ਆ ਪੂਰੀ ਐਨ ਚੰਗੀ ਕੁਆਲਿਟੀ ਵਾਲਾ। ਤੋਰਦੇ ਐਨ ਤੋਰਦੀ ਲੰਬੀ ਥੋੜੀ ਜਿਹੀ। ਬਾ ਕਮਾਲ ਆ ਬਾਈ,
ਹੁਣ ਕੱਦ ਦਿਖਾ ਦੇ।
ਕੱਦ ਤਾਂ ਪੂਰਾ ਐਨ ਹੈ। ਲੈ ਚੱਲ ਤੂੰ, ਹਾਂ ਲੈ ਚੱਲ ਬਾਈ, ਲੈ ਚੱਲ ਲੈ ਚੱਲ ਲੈ। ਬਾਕੀ ਨੰਬਰ ਸੱਜਣੋ ਬਾਈ ਦਾ ਆਪਾਂ ਨੇ ਵੀਡੀਓ 'ਚ ਸਕਰੀਨ ਤੇ ਲਾ ਦੂੰਗਾ। ਇਹਨਾਂ ਤਿੰਨੇ ਜਾਨਵਰਾਂ 'ਚ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।